ਹੁਣ shiromani akali dal ਦੇ ਪ੍ਰਧਾਨ ਨੇ ਫੈਸਲਾ ਲਿਆ ਹੈ ਕਿ ਉਹ ਚੋਣ ਨਹੀਂ ਲੜ ਰਹੇ। ਪਹਿਲਾਂ ਇੱਕ ਚਰਚਾ ਸੀ ਕਿ ਹੋ ਸਕਦਾ ਖੁਦ ਮੈਦਾਨ 'ਚ ਆ ਜਾਣ, ਨਾ ਤਾਂ ਹੁਣ ਉਹ ਮੈਂਬਰ ਪਾਰਲੀਮੈਂਟ ਨੇ ਨਾ ਵਿਧਾਇਕ ਨੇ, ਇਸ ਕਰਕੇ ਉਹ ਪ੍ਰਧਾਨ ਹੋਣ ਦੇ ਨਾਤੇ ਪਾਰਟੀ ਨੂੰ ਖੁਦ ਉੱਥੋਂ ਸੰਭਾਲ ਸਕਦੇ ਨੇ ਗਿੱਦੜਬਾਹਾ ਤੋਂ। ਪਰ ਉੱਥੋਂ ਦੇ ਜਿਹੜੇ ਸਥਾਨਕ ਲੀਡਰ ਨੇ dimpy dhillon, ਉਹਨਾਂ ਦਾ ਇੱਕ ਸਟੇਟਮੈਂਟ ਆ ਗਈ ਹੈ ਕਿ ਇੱਥੋਂ ਪ੍ਰਧਾਨ sukhbir singh badal ਚੋਣ ਨਹੀਂ ਲੜ ਰਹੇ। ਤੇ ਕੌਣ ਲੜੇਗਾ? ਉੱਥੋਂ ਸਥਾਨਕ ਲੀਡਰ dimpy dhillon ਨੇ, ਉਹਨਾਂ ਦੇ ਵਿੱਚੋਂ ਹੀ ਕੋਈ ਲੜੇਗਾ ਉਹਨਾਂ ਦੋਵਾਂ ਭਰਾਵਾਂ ਚੋਂ। ਇਹਨਾਂ ਦਾ ਇਹ ਫੈਸਲਾ ਜਿਹੜਾ ਕੀ shiromani akali dal 'ਚ ਪਏ ਸਿਆਸੀ ਖਿਲਾਰੇ ਕਰਕੇ ਹੋ ਸਕਦਾ ਜਾਂ ਪਹਿਲਾਂ ਇੱਕ ਚਰਚਾ ਵੈਸੇ ਹੀ ਚੱਲ ਗਈ ਸੀ ਕਿ ਉਹ ਲੜਨਗੇ ਕਿ ਨਹੀਂ ਲੜਨਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਜਿਹੜੀ ਸਟੇਟਮੈਂਟ ਆਈ ਉਹ dimpy dhillon ਦੀ ਆਈ ਹੈ, ਉਹ sukhbir singh badal ਦੀ ਨਹੀਂ ਆਈ ਹੈ। ਤੇ dimpy dhillon ਫੈਸਲਾ ਨਹੀਂ ਲੈ ਸਕਦਾ ਨਾ ਕਿ ਉੱਥੋਂ ਚੋਣ ਕਿਹਨੇ ਲੜਨੀ, ਉਹ ਤੇ sukhbir singh badal ਨੇ ਫੈਸਲਾ ਕਰਨਾ ਕਿ ਚੋਣ ਕਿਹਨੇ ਲੜਨੀ ਹੈਗੀ ਆ। ਪਰ dimpy dhillon ਉਹਨੂੰ ਲੱਗਦਾ ਕਿ ਮੈਂ 17 ਦੇ ਵਿੱਚ ਵੀ ਲੜਿਆ, 22 ਦੇ ਵਿੱਚ ਵੀ ਲੜਿਆ ਵਾਂ, 17 ਦੇ ਵਿੱਚ ਮੈਂ 11,000 ਦੇ ਵੋਟਾਂ ਦੇ ਨਾਲ ਕਰੀਬ ਹਾਰਿਆ ਸੀ, 22 ਦੇ ਵਿੱਚ ਮੈਂ 1700-1800 ਵੋਟਾਂ ਦੇ ਨਾਲ, ਰਾਈਟ ਮੇਰਾ ਬਣਦਾ। ਕਿਉਂਕਿ ਹਰ ਬੰਦਾ ਜਿਹੜਾ ਲਗਾਤਾਰ ਉੱਥੋਂ ਚੋਣ ਲੜਦਾ ਉਹ ਕਹਿ ਦਿੰਦਾ ਕਿ ਸੀਟ ਮੇਰੀ ਹੈ, ਦੂਜੇ ਦਾ ਕੋਈ ਇੱਧਰ ਝਾਕੀ ਵੀ ਨਾ ਮਾਰੇ ਨਾ, ਝਾਤੀ ਵੀ ਨਾ ਮਾਰੇ। ਹੁਣ ਫੈਸਲਾ ਤਾਂ ਵੈਸੇ sukhbir singh badal ਨੇ ਕਰਨਾ। ਚਲ ਆਪਾਂ ਮੰਨ ਕੇ ਜਾਂਦੇ ਕਿ dimpy dhillon ਹੋਣੀ sukhbir singh badal ਦੇ ਕਹਿਣੇ ਤੋਂ ਬਾਹਰ ਨਹੀਂ ਆ ਤੇ sukhbir singh badal ਦੇ ਕਹਿਣੇ ਤੋਂ ਢਿੱਲੋਂ ਪਰਿਵਾਰ ਨਹੀਂ ਹੈ ਬਾਹਰ ਹੈਗਾ, ਦੋਨਾਂ ਦਾ ਹੀ ਆ। sukhbir singh badal ਲੜਦੇ ਜਾਂ dimpy dhillon ਲੜਦੇ, ਮਤਲਬ ਇੱਕੋ ਪਰਿਵਾਰ ਨੇ ਚੋਣ ਲੜੀ ਆ। ਪਰ ਹੁਣ ਦੂਜਾ ਸਵਾਲ ਹੈ ਕਿ sukhbir singh badal ਨੂੰ ਵੀ ਲੱਗਾ ਹੋਊਗਾ ਕਿ ਇੱਕ ਤੇ ਹਾਲਾਤ akali dal ਦੇ ਬਹੁਤ ਮਾੜੇ ਨੇ, ਦੂਜਾ ਉੱਥੇ sukhbir singh badal ਲੜਦਾ ਲੜਾਈ ਤਗੜੀ ਵੀ ਹੋ ਸਕਦੀ, ਪਰ ਤੀਜਾ ਇਹ ਵੀ ਹੋ ਸਕਦਾ ਮੋਟਾ ਕਰਨ ਕਿ ਲੋਕ ਉੱਥੋਂ ਦੇ ਡਿਸਾਈਡ ਕਰ ਲੈਣ ਕਿ ਯਾਰ sukhbir singh badal ਜੇ ਅਸੀਂ ਜਿਤਾ ਕੇ ਵੀ ਭੇਜ ਦਿੱਤਾ ਹੈਗਾ ਤੇ akali dal ਨੂੰ ਤਾਂ ਕੋਈ ਫਾਇਦਾ ਨਹੀਂ ਹੋਣਾ ਤੇ ਨਾ akali dal ਦਾ ਨੁਕਸਾਨ ਹੋਣਾ। ਇਹ ਵੀ ਹੋ ਸਕਦਾ ਕਿ ਲੋਕੀ ਕਹਿੰਦੇ ਯਾਰ ਸਜੇ ਸਰਕਾਰ ਦੇ 36 ਮਹੀਨੇ ਪਏ ਨੇ ਤੇ ਆਪਾਂ aam aadmi party ਨੂੰ ਜਿਤਾ ਕੇ ਭੇਜ ਦਈਏ। ਇਹ ਵੀ ਹੋ ਸਕਦਾ ਕਿ ਘੱਟੋ ਘੱਟ ਹਲਕੇ 'ਚ ਉਹਨਾਂ ਦਾ ਪਾਰਟੀ ਦਾ MLA ਬਣਾ ਕੇ ਕੰਮ ਲੈ ਲਾਂਗੇ। ਤੀਜਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਕੀ ਆਪਣੀ ਧਰਮ ਪਤਨੀ ਨੂੰ ਲੜਾਉਂਦੇ ਹੈਗੇ ਨੇ, ਲੋਕੀ ਇਹ ਵੀ ਸੋਚਣਾ ਕਿ ਇਸ ਬੰਦੇ ਨੂੰ ਆਪਾਂ 3 ਵਾਰ MLA ਬਣਾ ਕੇ ਭੇਜਤਾ, ਫਿਰ ਮੰਤਰੀ ਬਣਾਤਾ, ਫਿਰ ਇਹ ਲੁਧਿਆਣੇ ਚਲ ਗਿਆ, ਕੀ ਇਹਦੇ ਟੱਬਰ ਨੂੰ ਹੁਣ ਇੱਥੋਂ ਜਿਤਾਉਣਾ ਚਾਹੀਦਾ ਕਿ ਨਹੀਂ ਜਿਤਾਉਣਾ ਚਾਹੀਦਾ? ਇਹ ਸਾਰੇ ਚਰਚਾ ਦੇ ਵਿਸ਼ਾ, ਲੇਕਿਨ sukhbir singh badal ਨੇ ਫੈਸਲਾ ਕਰਨਾ, dimpy dhillon ਨੇ ਨਹੀਂ ਕਰਨਾ। ਔਰ ਦੂਜਾ ਵੈਸੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ 5 ਕਿ 6 ਵਾਰਾਂ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉੱਥੋਂ MLA ਬਣੇ ਨੇ ਤੇ 4 ਕੀ ਵਾਰਾਂ ਮਨਪ੍ਰੀਤ ਸਿੰਘ ਬਾਦਲ ਹੁਣੀ MLA ਬਣੇ ਹੈਗੇ ਨੇ। ਅਜਿਹੀ ਸਥਿਤੀ 'ਚ ਗਿੱਦੜਬਾਹਾ ਬਾਦਲਾਂ ਦੀ ਜੱਦੀ ਸੀਟ ਮੰਨੀ ਜਾਂਦੀ ਆ, 67 ਤੋਂ ਲੈ ਕੇ ਨਾ, 67 ਤੋਂ ਲੈ ਕੇ ਹੁਣ ਤੱਕ ਉੱਥੇ ਬਾਦਲ ਪਰਿਵਾਰ ਹੀ ਲੜਦਾ ਰਿਹਾ। ਉਸ ਤੋਂ ਬਾਅਦ ਲੰਬੀ ਸੀਟ ਆ ਗਈ, ਲੰਬੀ ਪ੍ਰਕਾਸ਼ ਸਿੰਘ ਬਾਦਲ ਲੜਨ ਲੱਗ ਪਏ, ਗਿੱਦੜਬਾਹਾ ਮਨਪ੍ਰੀਤ ਸਿੰਘ ਬਾਦਲ ਲੜਦੇ ਰਹੇ। 12 ਦੇ ਵਿੱਚ ਜਦੋਂ ਇਹ ਅੱਡ ਹੋ ਗਏ ਮਨਪ੍ਰੀਤ ਸਿੰਘ ਬਾਦਲ, ਉਹ ਹਾਰ ਗਏ ਸੀ ਤੇ ਉੱਥੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਜਿੱਤ ਗਏ, akali dal ਵੀ ਉੱਥੋਂ ਹਾਰ ਗਿਆ। ਪਰ ਇਹ ਹੈ ਕਿ sukhbir singh badal ਚੋਣ ਲੜਦੇ ਕਿ ਨਹੀਂ ਲੜਦੇ, ਇਹ ਵੀ ਹੈ ਕਿ ਜੇ ਮੰਨ ਕੇ ਚੱਲੋ ਕਿ sukhbir singh badal ਹੋਣੀ ਚੋਣ ਲੜਦੇ ਨੇ ਤੇ ਚੋਣ ਜਿੱਤ ਵੀ ਜਾਂਦੇ ਨੇ, ਉਹਦੇ ਨਾਲ shiromani akali dal ਨੂੰ ਫਰਕ ਨਹੀਂ ਪੈਣਾ ਹੈਗਾ ਨਾ, ਉਹਦੇ ਨਾਲ akali dal ਦੇ ਹਾਲਾਤ ਨਹੀਂ ਸੁਧਰਨੇ। ਹਾਂ, ਜੇ ਪੰਜੇ ਸੀਟਾਂ ਜਿੱਤ ਜਾਣ, ਜਲੰਧਰ ਵਾਲੀ ਵੀ ਤੇ ਬਾਕੀ 4 ਜਿਹੜੀਆਂ ਜਾ ਕੇ ਸਤੰਬਰ ਅਕਤੂਬਰ ਮਹੀਨੇ ਚੁਣਿਆ, ਉਦੋਂ ਹੋ ਸਕਦਾ ਕਿ ਹਾਂ ਯਾਰ akali dal ਅਕਾਲੀ ਦਲ ਦੀ ਵਾਪਸੀ ਹੋ ਰਹੀ ਆ, ਪਰ ਇੱਕ ਸੀਟ ਜਿੱਤਣ ਦੇ ਨਾਲ ਨਹੀਂ ਹੁਣ ਵਾਪਸੀ ਹੋ ਸਕਦੀ। ਹੁਣ 13 ਚੋਂ ਇੱਕ ਹੀ ਜਿੱਤੀ ਆ, ਬਠਿੰਡਾ ਜਿੱਤੀ ਆ, ਤੇ ਕਿਵੇਂ ਜਿੱਤੀ ਆ ਇਹ ਸਾਰੀ ਦੁਨੀਆ ਨੂੰ ਪਤਾ ਹੈਗਾ। ਤੇ ਉਹਦੇ ਨਾਲ ਅਕਾਲੀ ਦਲ ਦਾ ਜਿਹੜਾ ਖਿਲਾਰਾ ਉਹ ਤੇ ਨਹੀਂ ਨਾ ਇਕੱਠਾ ਹੋਇਆ। ਤੇ ਇਸ ਕਰਕੇ ਅਜਿਹੀ ਸਥਿਤੀ 'ਚ ਸੁਖਬੀਰ ਸਿੰਘ ਬਾਦਲ ਉੱਥੋਂ ਲੜਨ ਜਾਂ ਨਾ ਲੜਨ, ਜਿੱਤਣ ਜਾਂ ਨਾ ਜਿੱਤਣ, ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਣਾ ਹੈਗਾ। ਔਰ ਜਿਸ ਸਥਿਤੀ ਦੇ ਵਿੱਚ ਸਭ ਤੋਂ ਵੱਡਾ ਸਵਾਲ ਆ ਕਿ ਅਕਾਲੀ ਦਲ ਵਾਸਤੇ ਗਿੱਦੜਬਾਹਾ ਜਾਂ ਬਠਿੰਡਾ ਹੁਣ ਇੰਪੋਰਟੈਂਟ ਨਹੀਂ ਰਹਿ ਗਈ। ਅਕਾਲੀ ਦਲ ਦਾ ਖਿਲਾਰਾ ਜਿਹੜਾ ਪੰਗਾ ਪਿਆ ਉਹ ਕਿਵੇਂ ਇਕੱਠਾ ਕਰਨਾ, ਜਿਹੜਾ ਇਹਨਾਂ ਦੇ ਵਿੱਚ ਬਖੇੜਾ ਪੈ ਚੁੱਕਾ ਹੈਗਾ, ਇੱਕ ਦੂਜੇ ਨੂੰ ਕਹੀ ਜਾਂਦੇ ਕਿ ਤੁਸੀਂ ਕੁਰਸੀ ਨਾਲ ਚੰਬੜੇ ਹੋਏ ਹੋ, ਤੁਸੀਂ ਜੀ ਬੀਜੇਪੀ ਦੇ ਏਜੰਟ ਹੋ ਨਾ। ਉਹ ਜਦ ਤੱਕ ਵਿਵਾਦ ਖਤਮ ਨਹੀਂ ਹੁੰਦਾ, ਜਦ ਤੱਕ ਇਹ ਸਮੁੱਚੀ ਪਾਰਟੀ ਕੌਮ ਕੋ ਮਾਫੀ ਨਹੀਂ ਮੰਗਦੀ ਅਕਾਲ ਤਖਤ ਸਾਹਿਬ ਤੇ ਜਾ ਕੇ, ਉੱਥੇ ਆਪਣੇ ਆਪ ਨੂੰ ਸਜ਼ਾ ਨਹੀਂ ਲਵਾਉਂਦੇ, ਤਦ ਤੱਕ ਇਹਨਾਂ ਦੇ ਪੈਰ ਨਹੀਂ ਲੱਗਣੇ। ਭਾਵੇਂ ਫਿਰ ਇਹ ਗਿੱਦੜਬਾਹਾ 2 ਲੱਖ ਵੋਟਾਂ ਨਾਲ ਜਿੱਤ ਜਾਣ, ਕੋਈ ਫਰਕ ਨਹੀਂ ਪੈਣਾ ਹੈਗਾ। ਪਰ ਇਹ ਹੈ ਕਿ dimpy dhillon ਨੇ ਇੱਕ ਕਨਸੋਵਾਂ ਜਿਹੀਆਂ ਜਿਹੜੀਆਂ ਚੱਲ ਰਹੀਆਂ ਸੀ ਨਾ ਕਿ ਸੁਖਬੀਰ ਸਿੰਘ ਬਾਦਲ ਲੜੂਗਾ ਲੜੂਗਾ, ਉਹ ਸਪਸ਼ਟ ਕਰ ਦਿੱਤਾ ਹੈਗਾ ਕਿ ਨਹੀਂ, ਉਹ ਨਹੀਂ ਲੜਨਗੇ, ਲੜਨਗੇ ਤੇ ਢਿੱਲੋਂ ਪਰਿਵਾਰ ਲੜੂਗਾ, ਚਾਹੇ dimpy dhillon ਲੜੇ ਜਾਂ ਸੰਨੀ ਢਿੱਲੋਂ ਲੜੇ ਜਾਂ ਉਹਨਾਂ ਦਾ ਭਤੀਜਾ ਲੜੇ ਨਾ, ਉਹ ਉਹਨਾਂ ਕਰ ਰਹੇ ਆ। ਪਰ ਹੋ ਸਕਦਾ ਕਿ ਅਕਾਲੀ ਦਲ ਕਵੇ ਕਿ ਉਹ ਢਿੱਲੋਂ ਪਰਿਵਾਰ ਹੀ ਲੜੇ, ਇਹ ਵੀ ਹੋ ਸਕਦਾ। ਪਰ ਸੁਖਬੀਰ ਸਿੰਘ ਬਾਦਲ ਮੈਨੂੰ ਲੱਗਦਾ ਕਿ ਅਜਿਹੀ ਸਥਿਤੀ ਦੇ ਵਿੱਚ ਉਹ ਨਹੀਂ ਚੋਣ ਲੜਨਗੇ। ਹਾਂ, ਬਾਅਦ ਚ ਪਾਰਟੀ ਪ੍ਰਧਾਨ ਨੇ ਫੈਸਲਾ ਤੇ ਬਾਦਲ ਪਰਿਵਾਰ ਨੇ ਹੀ ਕਰਨਾ ਹੈਗਾ, ਕੁਝ ਵੀ ਹੋ ਸਕਦਾ। ਲੇਕਿਨ ਹਾਲੇ ਸਤੰਬਰ ਅਕਤੂਬਰ ਆਉਣਾ, ਅਨਾਉਂਸਮੈਂਟ ਹੋਣੀ ਆ, ਲੇਕਿਨ ਇਹ ਚਰਚਾ ਜੀ ਜਿਹੜੀ ਛਿੜੀ ਸੀ ਉਹ ਉਹਦੀ ਜਿਹੜੀ ਆ ਉਸ ਤੇ ਵਿਰਾਮ ਜ਼ਰੂਰ dimpy dhillon ਹੋਣਾਂ ਨੇ ਲਾ ਦਿੱਤਾ ਹੈਗਾ।